ਇਤਿਹਾਸਿਕ ਗੁਰਦੁਆਰਾ ਨਾਨਕਮੱਤਾ ਸਾਹਿਬ 'ਚ ਇੱਕ ਵੱਡੀ ਵਾਰਦਾਤ ਹੋਈ, ਜਿੱਥੇ ਕਾਰ ਸੇਵਾ ਮੁਖੀ ਬਾਬਾ ਤਰਸੇਮ ਸਿੰਘ ਦਾ ਸ਼ਰੇਆਮ ਬਾਈਕ ਸਵਾਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ।
gurudwara nanakmatta sahib 'ਚ ਵਾਰਦਾਤ, ਸ਼ਰੇਆਮ ਬਾਬਾ ਤਰਸੇਮ ਸਿੰਘ ਦਾ ਮਰਡਰ, ਬਾਈਕ ਸਵਾਰਾਂ ਨੇ ਮਾਰੀਆਂ ਗੋਲੀਆਂ। ਸਮਾਂ ਸਵੇਰ ਦਾ ਹੈ, ਕਾਰ ਸੇਵਾ ਮੁਖੀ ਬਾਬਾ ਤਰਸੇਮ ਸਿੰਘ ਕੁਰਸੀ ਤੇ ਬੈਠੇ ਨੇ ਕਿ ਅਚਾਨਕ ਪਰਿਸਰ ਦੇ ਵਿੱਚ ਦੋ ਬਾਈਕ ਸਵਾਰ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਪਿਛਲੇ ਹਮਲਾਵਰ ਦੇ ਹੱਥ ਵਿੱਚ ਬੰਦੂਕ ਹੈ ਤੇ ਸ਼ਰੇਆਮ ਆ ਕੇ ਬਾਬਾ ਤਰਸੇਮ ਸਿੰਘ ਤੇ ਤਾਬੜਤੋੜ ਗੋਲੀਆਂ ਵਰਾਉਂਦੇ ਨੇ। ਸੀਸੀਟੀਵੀ ਤਸਵੀਰਾਂ ਬਿਲਕੁਲ ਸਾਫ਼ ਨੇ। ਜਿਵੇਂ ਹੀ ਬਾਬਾ ਤਰਸੇਮ ਜ਼ਮੀਨ ਤੇ ਡਿੱਗਦੇ ਨੇ, ਇੰਨੇ ਅੰਦਰੋਂ ਇੱਕ ਸ਼ਖਸ ਬਾਹਰ ਨਿਕਲ ਕੇ ਆਉਂਦਾ ਹੈ ਤੇ ਹਮਲਾਵਰ ਜਾਂਦੇ ਜਾਂਦੇ ਉਸ ਤੇ ਵੀ ਗੋਲੀ ਚਲਾਉਂਦੇ ਨੇ, ਪਰ ਨਿਸ਼ਾਨਾ ਚੂਕ ਗਿਆ। ਜਿਵੇਂ ਹੀ ਬਾਬਾ ਤਰਸੇਮ ਸਿੰਘ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ।
अब तक की जो जानकारी है, जो दो इसमें घटना में शामिल मोटरसाइकिल सवार जो असेलेंट्स थे वो आइडेंटिफाई हो चुके हैं और उनको उनकी लोकेशन के बारे में, उनके मूवमेंट के बारे में, उनकी पास क्रिमिनल हिस्ट्री के बारे में जानकारी की जा रही है।
ਘਟਨਾ Uttarakhand ਦੇ Udham Singh Nagar ਦੇ ਗੁਰਦੁਆਰਾ ਨਾਨਕਮੱਤਾ ਸਾਹਿਬ ਦੇ ਵਿੱਚ ਵਾਪਰੀ ਹੈ, ਜਦੋਂ ਬਾਬਾ ਤਰਸੇਮ ਸਿੰਘ ਡੇਰੇ ਦੇ ਅੰਦਰ ਕੁਰਸੀ ਤੇ ਬੈਠੇ ਹੋਏ ਸਨ। ਹਮਲਾਵਰ ਬੇਖੌਫ ਤਰੀਕੇ ਦੇ ਨਾਲ ਬਿਨਾਂ ਮੂੰਹ ਢੱਕੇ ਆਏ ਨੇ। ਤਾਂ ਮਾਮਲਾ ਸੰਜੀਦਾ ਹੈ। Uttarakhand ਪੁਲਿਸ ਨੇ ਮਾਮਲੇ ਦੀ ਘੋਖ ਦੇ ਵਿੱਚ ਜਾਣ ਦੇ ਲਈ ਐਸਆਈਟੀ ਦਾ ਗਠਨ ਕੀਤਾ ਹੈ। ਡੀਜੀਪੀ ਨੇ ਭਰੋਸਾ ਦਿਵਾਇਆ ਕਿ ਜਲਦੀ ਹਮਲਾਵਰਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
और हम लोगों ने पड़ोसी राज्यों की पुलिस फोर्स से भी इसमें संपर्क किया है। यूपीएसटीएफ से हम लोग लगातार टच में हैं। पंजाब की जो एंटी गैंगस्टर टास्क फोर्स है उससे भी हम लोग टच में हैं और उनसे भी हमने कोऑपरेशन मांगा है और इन्फॉर्मेशन शेयर की है।
ਕਾਬਿਲੇ ਗੌਰ ਹੈ ਕਿ ਡੀਜੀਪੀ Uttarakhand ਮੁਤਾਬਿਕ ਕੇਂਦਰੀ ਏਜੰਸੀਆਂ ਦੇ ਨਾਲ ਵੀ ਸੰਪਰਕ ਕੀਤਾ ਜਾ ਰਿਹਾ ਹੈ ਤਾਂ ਜੋ ਕਤਲ ਦੇ ਪਿੱਛੇ ਦੀ ਅਸਲ ਵਜ੍ਹਾ ਨੂੰ ਬੇਨਕਾਬ ਕੀਤਾ ਜਾਵੇ। ਦੇਹਰਾਦੂਨ ਤੋਂ ਬਿਊਰੋ ਰਿਪੋਰਟ, news eighteen Punjab.
ਤੇ ਉਧਰ ਵਾਰਦਾਤ ਤੋਂ ਬਾਅਦ Uttarakhand ਦੇ ਸੀਐਮ ਪੁਸ਼ਕਰ ਧਾਮੀ ਨਾਨਕਮੱਤਾ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਤਰਸੇਮ ਸਿੰਘ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਉਹਨਾਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮਾਂ ਨੂੰ ਸਖਤ ਸਜ਼ਾ ਦਿਵਾਉਣ ਦਾ ਭਰੋਸਾ ਦਿੱਤਾ।
अनेक प्रकार के काम सेवा के वो यहाँ पर संचालित करते थे। इस प्रकार की उनकी हत्या से निश्चित रूप से यहाँ समाज को बहुत बड़ी क्षति हुई है और जिन्होंने भी ये जघन्य अपराध किया है, कानून अपना काम करेगा।
ਤੇ ਖਬਰ ਮਹਾਰਾਸ਼ਟਰ ਤੋਂ, ਜਿੱਥੇ ਇੱਕ ਭਿਆਨਕ ਸੜਕ ਹਾਦਸਾ ਹੋਇਆ, ਜਿਸ ਨਾਲ ਦਿੱਲੀ ਹਰੀਨਗਰ ਦੇ ਵਿੱਚ ਮਾਤਮ ਪਸਰ ਗਿਆ। ਹਾਦਸੇ 'ਚ ਹੋਲੀ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਗਏ ਸਿੱਖ ਪਰਿਵਾਰ ਦੀ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਚਾਰ ਗੰਭੀਰ ਜ਼ਖਮੀ ਹੋ ਗਏ।
ਹਾਦਸਾਗ੍ਰਸਤ ਟਰੱਕ ਦੀ ਹਾਲਤ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਸੀ। ਗੱਡੀ ਦੀ ਟਰੱਕ ਦੇ ਨਾਲ ਟੱਕਰ ਦੇ ਵਿੱਚ ਦਿੱਲੀ ਦੇ ਹਰੀਨਗਰ ਦੇ ਸਿੱਖ ਪਰਿਵਾਰ ਦੀ ਇੱਕ ਮਹਿਲਾ ਦੀ ਮੌਤ ਹੋ ਗਈ ਹੈ, ਜਦਕਿ ਚਾਰ ਲੋਕ ਜ਼ਖਮੀ ਹੋਏ ਨੇ। ਦਰਅਸਲ ਦਿੱਲੀ ਦਾ ਇਹ ਪਰਿਵਾਰ ਹੋਲੀ ਦੇ ਮੌਕੇ ਤਖਤ ਸ੍ਰੀ ਹਜੂਰ ਸਾਹਿਬ 'ਚ ਦਰਸ਼ਨ ਕਰਨ ਦੇ ਲਈ ਗਿਆ ਸੀ। ਉੱਥੋਂ ਸਾਰੇ ਗੁਰੂ ਨਾਨਕ ਝੀਰਾ ਸਾਹਿਬ ਗੁਰਦੁਆਰਾ ਦਰਸ਼ਨ ਲਈ ਨਿਕਲੇ ਤਾਂ ਦਰਸ਼ਨ ਤੋਂ ਬਾਅਦ ਵਾਪਸ ਆਉਂਦੇ ਹੋਏ ਇਹ ਹਾਦਸਾ ਵਾਪਰ ਗਿਆ। ਹਾਦਸੇ ਤੋਂ ਬਾਅਦ ਮੌਕੇ ਤੇ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਦੇ ਮੈਨੇਜਮੈਂਟ ਦੇ ਲੋਕ ਉੱਥੇ ਪਹੁੰਚੇ ਅਤੇ ਜ਼ਖਮੀਆਂ ਨੂੰ ਨਾਂਦੇੜ ਦੇ ਇੱਕ ਹਸਪਤਾਲ 'ਚ ਭਰਤੀ ਕਰਾਇਆ।
ਸੰਗਤ ਜਿਹੜੀ ਨਤਮਸਤਕ ਹੋਣ ਆਈ ਸੀ ਹੋਲੇ ਮਹੱਲੇ ਦੇ ਉੱਤੇ, ਉਹ ਦਿੱਲੀ ਫਤਿਹ ਨਗਰ ਦੇ ਰਹਿਣ ਵਾਲੇ ਨੇ ਔਰ ਬੜਾ ਦੁੱਖ ਹੈ ਕਿ ਅੱਜ ਉਹ ਮਾਤਾ ਜੀ ਚੜ੍ਹਾਈ ਕਰਕੇ ਉਹਨਾਂ ਦੇ ਬੱਚਿਆਂ ਨੂੰ ਚੋਟ ਆਈ ਹੈ ਪੈਰਾਂ 'ਚ, ਅਹ ਔਰ ਨਾਲ ਹੀ ਦੋ ਇੱਕ ਬੱਚੇ ਦੇ ਪੈਰ ਤੇ ਲੱਗੀ ਹੈ, ਇੱਕ ਬੱਚੇ ਦੇ ਹੱਥ ਤੇ ਲੱਗੀ ਹੈ, ਬਿਟੀਆ ਤੇ ਲੱਗੀ ਹੈ। ਬਹੁਤ ਜ਼ਿਆਦਾ ਨੁਕਸਾਨ ਅੱਜ ਹੋਇਆ ਹੈ ਤੇ ਮੈਂ ਉਸ ਪਰਮਾਤਮਾ ਅੱਗੇ ਇੱਕ ਅਰਦਾਸ ਕਰਦਾ ਕਿ ਮਹਾਰਾਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ।
ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਦੇ ਮੈਨੇਜਮੈਂਟ ਨੇ ਪੀੜਤ ਪਰਿਵਾਰ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ। ਫਿਲਹਾਲ ਮੈਨੇਜਮੈਂਟ ਪੀੜਤ ਪਰਿਵਾਰ ਦੇ ਨਾਲ ਹੈ। ਜ਼ਖਮੀਆਂ ਨੂੰ ਹਰ ਤਰ੍ਹਾਂ ਦੀ ਮੈਡੀਕਲ ਸੁਵਿਧਾ ਮੁਹੱਈਆ ਕਰਾਈ ਜਾ ਰਹੀ ਹੈ। ਨਾਲ ਹੀ ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਦਿੱਲੀ ਲਿਆਉਣ ਦੇ ਵਿੱਚ ਵੀ ਵਿਵਸਥਾ ਕੀਤੀ ਜਾ ਰਹੀ ਹੈ। ਦਿੱਲੀ ਤੋਂ ਰਵੀ ਮਿਸ਼ਰਾ, News18 Punjab.
ਤੇ ਰਾਜਪੁਰਾ 'ਚ ਇੱਕ ਵਾਰ ਫਿਰ ਇਨਸਾਨੀਅਤ ਸ਼ਰਮਸਾਰ ਹੋਈ ਹੈ, ਜਿੱਥੇ ਇੱਕ ਬਜ਼ੁਰਗ ਮਹਿਲਾ ਨੂੰ ਖੇਤ ਦੇ ਵਿੱਚ ਕਣਕ ਵੱਢਣ ਲਈ ਸੱਦਿਆ ਗਿਆ ਤੇ ਉਸ ਦਾ ਗਲਾ ਘੋਟ ਦਿੱਤਾ ਗਿਆ ਤੇ ਬਾਅਦ 'ਚ ਗਰਦਨ 'ਚ ਰੱਸੀ ਪਾ ਕੇ ਉਸ ਨੂੰ ਨਹਿਰ 'ਚ ਸਿੱਟ ਦਿੱਤਾ ਗਿਆ।
ਝਾੜੀਆਂ ਦੇ ਨੇੜੇ ਬੇਹੋਸ਼ ਹਾਲਤ 'ਚ ਪਈ ਪੈਂਹਠ ਸਾਲਾ ਬਜ਼ੁਰਗ ਦੀ ਨੱਕ ਦੇ ਵਿੱਚੋਂ ਖੂਨ ਦੇ ਧੱਬੇ ਨਜ਼ਰ ਆ ਰਹੇ ਨੇ। ਉਸ ਦੀ ਗਰਦਨ ਤੇ ਰੱਸੀ ਦੇ ਗਹਿਰੇ ਨਿਸ਼ਾਨ ਨੇ। ਇਹ ਦੱਸਣਾ ਚਾਹ ਰਹੀ ਹੈ ਕਿ ਉਸ ਦਾ ਹਾਲ ਕਿਸ ਨੇ ਕੀਤਾ ਹੈ, ਪਰ ਜ਼ਖਮੀ ਹੋਣ ਦੀ ਵਜ੍ਹਾ ਦੇ ਨਾਲ ਮੂੰਹ 'ਚੋਂ ਆਵਾਜ਼ ਨਹੀਂ ਨਿਕਲ ਪਾ ਰਹੀ।
ਉਹਦੇ ਸਾਹਮਣੇ ਕਿਸੇ ਪਿਕਅਪ ਗੱਡੀ ਸੀ ਮਹਿੰਦਰਾ, ਉਹ ਬੜੀ ਤੇਜ਼ ਭਜਾ ਕੇ ਲਿਆ ਕੇ ਇੱਥੇ ਖੜੀ ਕਰਕੇ ਇਹਨੂੰ ਕੰਬਲ ਚ ਲਪੇਟ ਕੇ ਉਹ ਗਲ ਨੂੰ ਪਿੱਛੋਂ ਰੱਸੀ ਪਾਈ।
ਮਹਿਲਾ ਨੇ ਦੱਸਿਆ ਕਿ ਪਿੰਡ ਦੇ ਹੀ ਇੱਕ ਸ਼ਖਸ ਨੇ ਉਸ ਨੂੰ ਕਣਕ ਦੀ ਵਾਢੀ ਦੇ ਲਈ ਬੁਲਾਇਆ ਸੀ ਅਤੇ ਉਸ ਦੀ ਗਰਦਨ 'ਚ ਰੱਸੀ ਪਾ ਦਿੱਤੀ ਤੇ ਉਸਨੇ ਉਸ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਅਤੇ ਫਿਰ ਬਾਲੀਆਂ ਖੋਹ ਲਈਆਂ। ਇਸ ਤੋਂ ਬਾਅਦ ਉਸ ਨੂੰ ਕੰਬਲ ਦੇ ਵਿੱਚ ਲਪੇਟ ਕੇ ਨਹਿਰ 'ਚ ਸੁੱਟ ਦਿੱਤਾ। ਰਾਜਪੁਰਾ ਦੇ ਕਰੀਬ ਦਸ ਕਿਲੋਮੀਟਰ ਦੂਰ ਘੱਗਰ ਸਰਾ ਪਿੰਡ ਦੇ ਨੇੜੇ ਇਹ ਨਹਿਰ ਗੁਜ਼ਰਦੀ ਹੈ। ਹੈਵਾਨਾਂ ਨੇ ਗਰਦਨ ਤੇ ਰੱਸੀ ਪਾ ਕੇ ਪਹਿਲਾਂ ਗਲਾ ਘੋਟਿਆ ਤੇ ਫਿਰ ਕੰਬਲ 'ਚ ਲਪੇਟ ਕੇ ਬਲੈਰੋ ਗੱਡੀ ਦੀ ਮਦਦ ਦੇ ਨਾਲ ਨਹਿਰ ਦੇ ਨੇੜੇ ਇਸ ਨੂੰ ਸੁੱਟ ਦਿੱਤਾ। ਲੋਕਾਂ ਨੇ ਮਹਿਲਾ ਨੂੰ ਇਸ ਹਾਲ 'ਚ ਵੇਖਿਆ ਤਾਂ ਪੁਲਿਸ ਨੂੰ ਸੱਦਿਆ ਗਿਆ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਹਿਲਾ ਨੂੰ ਰਾਜਪੁਰਾ ਸਿਵਲ ਹਸਪਤਾਲ 'ਚ ਭਰਤੀ ਕਰਾ ਦਿੱਤਾ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
ਉਹਦੇ ਸਾਹਮਣੇ ਕਿਸੇ ਪਿਕਅਪ ਗੱਡੀ ਸੀ ਮਹਿੰਦਰਾ, ਉਹ ਬੜੀ ਤੇਜ਼ ਭਜਾ ਕੇ ਲਿਆ ਕੇ ਇੱਥੇ ਖੜੀ ਕਰਕੇ ਇਹਨੂੰ ਕੰਬਲ ਚ ਲਪੇਟ ਕੇ ਉਹ ਗਲ ਨੂੰ ਪਿੱਛੋਂ ਰੱਸੀ ਪਾਈ।
ਪੀੜਤ ਪਰਿਵਾਰਕ ਮੈਂਬਰਾਂ ਨੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਕਹਿੰਦੀ ਮੈਂ ਦੋ ਚੁਕਾਈ, ਜਦ ਤੀਸਰਾ ਚੁਕਾਉਣ ਲੱਗੀ ਮੇਰੇ ਗਲ 'ਚ ਰੱਸਾ ਪਾ ਕੰਬਲ ਗੇਰ ਲਿਆ। ਆ ਉਹ ਮੇਰਾ ਪਤਾ ਨਹੀਂ ਉਸ ਨੂੰ। ਕਹਿੰਦੀ ਫਿਰ ਗੱਡੀ ਉਹਨਾਂ ਨੇ ਦੇਖਿਆ ਵੀ ਮਰ ਗਈ, ਫਿਰ ਗੱਡੀ 'ਚ ਫਟਾਫਟ ਗੇਰ ਕੇ ਨਾ ਨਹਿਰ ਤੇ ਗੇਰਿਆ ਏ।
ਹਾਂ।
ਤਾਂ ਰੱਬ ਦੀ ਕਿਸਮਤ ਨਾਲ ਝਾੜੀ 'ਚ ਫਸ ਗਈ ਵਿਚਾਰੀ, ਬਾਹਰ ਨਿਕਲ ਗਈ।
ਹੂੰ।
ਪਿੰਡ ਵਾਲਿਆਂ ਨੇ ਦੇਖਿਆ, ਉਹਨਾਂ ਨੇ ਫਿਰ ਪੁਲਿਸ 'ਚ ਫੋਨ ਕਰਿਆ ਬਚਾਉਣ ਲਈ। ਉਸ ਤੋਂ ਬਾਹਰ ਜਾਂਦੀ ਨਾ ਉੱਧਰ, ਉਹਨਾਂ ਨੇ ਬਚਾ ਲਿਆ ਇਹਨਾਂ ਨੂੰ।
ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਨੇ ਸੱਠ ਪੈਂਹਠ ਸਾਲ।
ਕੋਈ ਇਹਨਾਂ ਦੇ ਉਹ- ਕੋਈ ਵਾਲੀਆਂ ਵਗੈਰਾ?
ਹਾਂਜੀ, ਵਾਲੀਆਂ ਕੱਢ ਲਈ ਜੀ ਉਹਨਾਂ ਨੇ।
ਕਹਿ ਬੱਲੇ ਨੇ ਮੈਨੂੰ ਨਾ ਥੈਲੇ ਚੱਕਣੇ ਵਾਸਤੇ ਬੁਲਾਇਆ ਸੀ ਕਣਕ ਦੇ, ਅਤੇ ਮੈਂ ਥੈਲੇ ਚੁਕਾ ਵੀ ਦਿੱਤੇ ਤੇ ਕੁਛ। ਕਹਿ ਪਿੱਛੇ ਤੋਂ ਮੇਰਾ ਰੱਸੀ ਪਾ ਲਈ ਉਹਨੇ ਗਲ ਦੇ ਵਿੱਚ ਮੇਰੇ, ਅਤੇ ਫਿਰ ਮੈਂ ਉਹਨੂੰ ਕਿਹਾ ਬੱਲੇ ਨੂੰ, ਮੇਰਾ ਗਲ ਘੁੱਟ ਰਿਹਾ, ਗਲ ਛੱਡ ਦੇ। ਉਹਨੇ ਸਿਰ ਦੇ ਵਿੱਚ ਹੀ ਚੀਜ਼ ਮਾਰੀ ਆ, ਅਤੇ ਉਸ ਤਰ੍ਹਾਂ ਕਾਫੀ ਚੋਟ ਆਈ ਤੇ ਮੋਢੇ ਦੇ ਵਿੱਚ ਵੀ ਕਾਫੀ ਚੋਟ ਆਈ ਹੋਈ ਆ ਉਹਦੇ, ਅਤੇ ਦੇਖਦਿਆਂ ਦਰਦ ਹੋ ਰਿਹਾ ਉਹਦੇ ਪੇਨ, ਅਤੇ ਕੰਨਾਂ ਦੀ ਵਾਲੀਆਂ ਵੀ ਨਿਕਲੀ ਹੋਈਆਂ ਨੇ, ਕੱਢ ਲਈਆਂ ਉਹਨਾਂ ਨੇ ਵਾਲੀਆਂ। ਅਤੇ
ਇਹ ਬ- ਬੱਲਾ ਕਿਹੜੇ ਪਿੰਡ ਦਾ ਸਰ?
ਇਹ ਬੱਲਾ ਵੀ ਘੱਗਰ ਤੋਂ ਆਏ।
ਬਦਮਾਸ਼ਾਂ ਨੇ ਇਸ ਬਜ਼ੁਰਗ ਮਹਿਲਾ ਦਾ ਗਲਾ ਕਿਉਂ ਘੋਟਿਆ ਤੇ ਕਿਉਂ ਇਸ ਤਰੀਕੇ ਦੇ ਨਾਲ ਇਸ ਦੇ ਨਾਲ ਹੈਵਾਨੀਅਤ ਕੀਤੀ ਹੈ? ਮਾਮਲੇ ਦੇ ਮੁਲਜ਼ਮਾਂ ਨੂੰ ਹੁਣ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ, ਤਾਂ ਪੁਲਿਸ ਮੁਲਜ਼ਮਾਂ ਨੂੰ ਫੜਨ ਦੀ ਕੋਸ਼ਿਸ਼ 'ਚ ਲੱਗੀ ਹੈ। ਰਾਜਪੁਰਾ ਤੋਂ ਅਮਰਜੀਤ ਪੰਨੂ, News18 punjab.
ਤੇ ਸੰਗਰੂਰ ਤੋਂ ਬਾਅਦ ਹੁਣ ਸਮਾਣਾ ਤੋਂ ਸ਼ਰਾਬ ਪੀਣ ਨਾਲ ਦੋ ਵਿਅਕਤੀਆਂ ਦੀ ਮੌਤ ਦੀ ਖਬਰ ਆਈ। ਪਰਿਵਾਰ ਨੂੰ ਖਦਸ਼ਾ ਹੈ ਕਿ ਮੌਤ ਦੀ ਵਜ੍ਹਾ ਜ਼ਹਿਰੀਲੀ ਸ਼ਰਾਬ ਹੀ ਹੈ।
ਸੰਗਰੂਰ 'ਚ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਵੀਹ ਮੌਤਾਂ ਤੋਂ ਬਾਅਦ ਹੁਣ ਸਮਾਣਾ ਤੇ ਪਾਤੜਾਂ 'ਚ ਦੋ ਮੌਤਾਂ ਹੋਈਆਂ ਨੇ। ਪਿੰਡ ਮੌਲਵੀਵਾਲਾ ਦੇ ਮਿੱਠੂ ਸਿੰਘ ਜੋ ਮਜ਼ਦੂਰੀ ਦਾ ਕੰਮ ਕਰਦਾ ਸੀ, ਸ਼ਰਾਬ ਪੀ ਕੇ ਘਰ ਆਇਆ ਤਾਂ ਉਸ ਦੀ ਸਿਹਤ ਖਰਾਬ ਹੋ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ।
ਪਰਿਵਾਰ ਦੇ ਦੱਸਣ ਮੁਤਾਬਕ ਮਿੱਠੂ ਸਿੰਘ ਕੱਲ ਰਾਤ ਆਪਦਾ ਦਿਹਾੜੀ ਦੱਪੇ ਦਾ ਕੰਮ ਕਰਦਾ, ਮਜ਼ਦੂਰੀ ਕਰਦਾ ਹੈ, ਕੰਮ ਤੋਂ ਆਇਆ ਸੀ ਤੇ ਉਹਨਾਂ ਨੇ ਡਰਿੰਕ ਥੋੜੀ ਕੀਤੀ ਹੋਈ ਸੀਗੀ ਤੇ ਦਿਨ ਜਦੋਂ ਚੜ੍ਹਿਆ ਤਾਂ ਉਹਨਾਂ ਦੀ ਸਿਹਤ ਵਿਗੜ ਗਈ ਤੇ ਵਿਗੜਨ ਤੋਂ ਬਾਅਦ ਉਹ ਘਰ ਦੇ ਦੇਸੀ ਇਲਾਜ ਲਈ ਉਹਨਾਂ ਕੋਈ ਜੜੀ ਬੂਟੀ ਵਗੈਰਾ ਦਿੱਤੀ, ਬਟ ਪੰਜ ਵਜੇ ਨੂੰ ਜਦੋਂ ਸਿਹਤ ਜ਼ਿਆਦਾ ਵਿਗੜ ਗਈ ਤਾਂ ਉਹਨਾਂ ਦੀ ਮੌਕੇ ਤੇ ਡੈਥ ਹੋ
ਕਾਰਨ ਕੀ ਲੱਗਦਾ ਤੁਹਾਨੂੰ ਸ਼ਰਾਬ?
ਗਈ। ਹਾਂ, ਪਰਿਵਾਰ ਦੇ ਦੱਸਣ ਮੁਤਾਬਕ ਜ਼ਹਿਰੀਲੀ ਸ਼ਰਾਬ।
ਸ਼ਰਾਬ ਦੇ ਨਾਲ ਹੀ ਹੋਈ ਹੈ ਡੈਥ ਹੋਈ ਹੈ।
ਕੈਸੀ ਸ਼ਰਾਬ ਕਹਿੰਦੇ ਹੋ ਤੁਸੀਂ?
ਜਿਹੜੀ ਅੱਜ ਕੱਲ੍ਹ ਦੋ ਨੰਬਰ ਚੱਲ ਰਹੀ ਹੈ, ਇਸੇ ਸ਼ਰਾਬ ਕਰਕੇ। ਪਹਿਲਾਂ ਵੀ ਪੀਂਦੇ ਰਹੇ ਨੇ ਕਦੇ ਕਦੇ, ਪਹਿਲਾਂ ਕਦੇ ਇੱਦਾਂ ਦਾ ਕੁਛ ਨਹੀਂ ਹੋਇਆ ਜੀ, ਇਸੇ ਵਾਰ ਕਿਉਂ ਹੋਇਆ ਜੀ ਇਹ ਚੀਜ਼ ਜੀ? ਬਾਕੀ ਨਹੀਂ, ਇਹ ਕੁਛ ਨਹੀਂ ਪਤਾ ਕਿੱਥੋਂ ਲਈ ਸੀ, ਕਿੱਥੋਂ ਨਹੀਂ ਜੀ।
ਇਹ ਨਹੀਂ ਪਤਾ ਕਿੱਥੋਂ ਲਈ ਦੀ ਸ਼ਰਾਬ ਉਹਨੇ? ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਕਿੱਥੋਂ ਲੈ ਕੇ ਆਏ, ਸਾਰੀ ਜਾਂਚ ਮੰਗਦੇ ਹੋ?
ਜੀ ਮੰਗਦੇ ਹਾਂ, ਬਿਲਕੁਲ ਜਾਂਚ ਮੰਗਦੇ, ਸਾਡਾ ਇਨਸਾਫ ਮਿਲੇ ਸਾਨੂੰ ਜੀ।
ਤਾਂ ਦੂਜੀ ਘਟਨਾ ਪਾਤੜਾਂ ਸ਼ਹਿਰ ਦੀ ਸੁੰਦਰ ਬਸਤੀ ਦੇ ਵਿੱਚ ਵਾਪਰੀ ਹੈ, ਜਿੱਥੇ ਜਗਬੀਰ ਸਿੰਘ ਨੇ ਆਪਣੇ ਸਾਲੇ ਵੱਲੋਂ ਲਿਆਂਦੀ ਸ਼ਰਾਬ ਪੀਤੀ, ਜਿਸ ਤੋਂ ਬਾਅਦ ਉਸ ਦੀ ਵੀ ਮੌਤ ਹੋ ਗਈ।
ਮੁੰਡੇ ਦੇ ਬਿਆਨ ਤੇ ਅਸੀਂ ਕਾਰਵਾਈ ਕੁਛ ਉੱਚ ਅਧਿਕਾਰੀ ਕਰ ਰਹੇ ਹਾਂ।
ਮੁੰਡੇ ਦਾ ਕੀ ਨਾਮ ਹੈ?
ਮੁੰਡਾ ਗੁਰਵਿੰਦਰ ਸਿੰਘ ਮੁੰਡਾ ਹੈ।
ਹਾਂਜੀ।
ਉਹ ਜਿਹੜਾ ਕਿ ਮੇਰਾ ਪਿਓ ਸ਼ਰਾਬ ਪੀਣ ਦਾ ਆਦੀ ਸੀ, ਜ਼ਿਆਦਾ ਸ਼ਰਾਬ ਪੀਣ ਕਰਕੇ ਕੱਲ੍ਹ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ ਤੇ ਇਸ ਨੂੰ ਸਰਕਾਰੀ ਹਸਪਤਾਲ ਲੈ ਗਿਆ, ਰਸਤੇ 'ਚ ਇਹਦੀ ਮੌਤ ਹੋ ਗਈ ਤੇ ਕੱਲ੍ਹ ਤੋਂ ਵਕਤ ਗਿਆਰਾਂ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਅੱਜ ਅਸੀਂ ਬਿਆਨ ਲੈ ਕੇ ਇੱਕ ਸੌ ਚੁਹੱਤਰ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਪਰਿਵਾਰ ਨੂੰ ਖਦਸ਼ਾ ਹੈ ਕਿ ਇਹ ਜ਼ਹਿਰੀਲੀ ਸ਼ਰਾਬ ਹੋ ਸਕਦੀ ਹੈ, ਜਿਸ ਦੇ ਨਾਲ ਇਹਨਾਂ ਦੇ ਘਰ ਦੇ ਜੀਆਂ ਦੀ ਮੌਤ ਹੋਈ ਹੈ। ਪਰਿਵਾਰ ਨੇ ਜਾਂਚ ਦੀ ਮੰਗ ਕੀਤੀ ਹੈ ਕਿ ਇਹ ਸ਼ਰਾਬ ਆਮ ਸੀ ਜਾਂ ਜ਼ਹਿਰੀਲੀ। ਫਿਲਹਾਲ ਪੁਲਿਸ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਕੁਝ ਸਾਫ਼ ਹੋ ਸਕੇਗਾ।
ਸਾਰਾ ਜਾਂਚ ਦਾ ਵਿਸ਼ਾ ਹੈ ਵੀ ਕਿੱਥੋਂ ਸ਼ਰਾਬ ਹੈ, ਕੈਸੀ ਸ਼ਰਾਬ ਹੈ, ਜਾਂਚ ਮੈਡੀਕਲ ਰਿਪੋਰਟ ਆਵੇਗੀ, ਕਦੋਂ ਆਣੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪੁਲਿਸ ਨੇ ਮ੍ਰਿਤਕ ਦੇ ਬੇਟੇ ਦੇ ਬਿਆਨ ਦਰਜ ਕਰਕੇ ਮੈਡੀਕਲ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਉਸਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, News eighteen Punjab, ਸਮਾਣਾ।
ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਨਿਸ਼ਕਾਮ ਸੇਵਾ ਦੀ ਇੱਕ ਖੂਬਸੂਰਤ ਤਸਵੀਰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਸੋਨੇ ਦੀ ਸਫਾਈ ਦੀ ਸੇਵਾ ਸ਼ੁਰੂ ਹੋ ਗਈ ਹੈ। ਬਰਮਿੰਘਮ ਤੋਂ ਆਏ ਕਾਰ ਸੇਵਕ ਇਸ ਸਫਾਈ ਸੇਵਾ ਦੇ ਵਿੱਚ ਜੁਟੇ ਹੋਏ ਨੇ।
ਸ਼੍ਰੀ ਹਰਮੰਦਰ ਸਾਹਿਬ ਦੇ ਗੁੰਬਦਾਂ ਉੱਤੇ ਲੱਗੇ ਸੋਨੇ ਨੂੰ ਪਹਿਲਾਂ ਪਾਣੀ ਦੇ ਨਾਲ ਧੋਇਆ ਜਾਂਦਾ ਹੈ, ਫਿਰ ਰੀਠੇ ਅਤੇ ਅਜਿਹੇ ਕੁਦਰਤੀ ਪਦਾਰਥਾਂ ਦੇ ਨਾਲ ਸੋਨੇ ਤੇ ਜੰਮੀ ਹੋਈ ਧੂੜ ਨੂੰ ਹਟਾ ਦਿੱਤਾ ਜਾਂਦਾ ਹੈ। ਫਿਰ ਹੌਲੇ-ਹੌਲੇ ਹੱਥਾਂ ਦੇ ਨਾਲ ਬਰੱਸ਼ ਚਲਾਇਆ ਜਾਂਦਾ ਹੈ ਅਤੇ ਉਸ ਦੇ ਬਾਅਦ ਸਾਫ਼ ਕੱਪੜੇ ਦੇ ਨਾਲ ਉਸ ਨੂੰ ਸਾਫ਼ ਕੀਤਾ ਜਾਂਦਾ ਹੈ ਤਾਂ ਕਿ ਉਸ ਤੇ ਜਮ੍ਹਾਂ ਪਾਣੀ ਸੁੱਕ ਜਾਵੇ। ਸਫਾਈ ਦਾ ਤਰੀਕਾ ਬੇਹੱਦ ਮਹੀਨ ਤੇ ਪਵਿੱਤਰ ਹੁੰਦਾ ਹੈ। ਇਸ ਸਫਾਈ ਸੇਵਾ ਵਿੱਚ ਕਿਸੇ ਵੀ ਰਸਾਇਣਿਕ ਪਦਾਰਥ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਵੈਸੇ ਤਾਂ ਸੋਨਾ ਹਮੇਸ਼ਾ ਚਮਕਦਾ ਹੈ, ਪਰ ਮੌਸਮ ਦੇ ਵਿੱਚ ਬਦਲਾਅ ਅਤੇ ਪ੍ਰਦੂਸ਼ਣ ਦੇ ਕਾਰਨ ਜਦੋਂ ਸੋਨੇ ਦੀ ਚਮਕ ਘਟ ਜਾਂਦੀ ਹੈ ਤੇ ਸਾਫ਼ ਸਫਾਈ ਜ਼ਰੂਰੀ ਹੋ ਜਾਂਦੀ ਹੈ। ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਰਦਾਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਲੱਗੇ ਸੋਨੇ ਦੀ ਧੁਆਈ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੰਗਲੈਂਡ ਦੇ ਬਰਮਿੰਘਮ ਦੀ ਸੰਸਥਾ ਗੁਰੂ ਨਾਨਕ ਨਿਸ਼ਕਾਮ ਸੇਵਾ ਦੇ ਵੱਲੋਂ ਇਹ ਸਾਫ਼ ਸਫਾਈ ਦੀ ਸੇਵਾ ਕੀਤੀ ਜਾ ਰਹੀ ਹੈ। ਸੰਸਥਾ ਦੇ ਮੁਖੀ ਭਾਈ ਮਹਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਫਾਈ ਕਰਵਾਈ ਜਾ ਰਹੀ ਹੈ।
ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਅੱਜ ਸਵੇਰ ਤੋਂ ਲੈ ਕੇ ਸੇਵਾ ਚਾਲੂ ਹੋਈ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ ਦਸ ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ।
ਹਾਂਜੀ। ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਹੋਈ ਹੈ। ਹਾਂਜੀ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਡੇਢ ਸੌ ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਿਸ਼ਕਾਮ ਸੇਵਾ ਨੂੰ ਸੇਵਾ ਬਖਸ਼ੀ ਤੇ ਪੱਤਰੇ ਸੇਵਾ ਕੀਤੀ, ਜਿਸ ਦੇ ਵਿੱਚ ਚੌਵੀ ਪੱਤਰੇ ਲਾਏ ਗਏ, ਉਹਨਾਂ ਦੀ ਧੁਲਾਈ ਆਪਣੀ ਚਮਤਕਾਰ ਰੱਖਣ ਵਾਸਤੇ ਹਰੇਕ ਸਾਲ ਸੰਗਤ ਆਉਂਦੀ ਹੈ ਤੇ ਮਹਾਰਾਜ ਮਹਾਂਪੁਰਸ਼ ਦੇ ਆਸ਼ੀਰਵਾਦ ਲੈ ਕੇ ਪੰਜਾਹ ਮੈਂਬਰ ਆਉਂਦੇ ਹਨ ਤੇ ਤਕਰੀਬਨ ਦਸ ਤੋਂ ਗਿਆਰਾਂ ਬਾਰਾਂ ਮਹਾਰਾਜ ਮਹਾਰਾਜ ਟਾਈਮਿੰਗ ਨਹੀਂ ਕਿਸੇ ਆਪਾਂ ਟਾਈਮਿੰਗ ਲਾ ਨਹੀਂ ਸਕਦੇ, ਕੁਆਲਿਟੀ ਐਂਡ ਕੁਆਂਟੀਟੀ ਸੇਵਾ ਕਰਨੀ ਹੈ।
ਨਿਸ਼ਕਾਮ ਸੇਵਕ ਜਥਾ ਹਰ ਸਾਲ ਸਫਾਈ ਦੀ ਸੇਵਾ ਦਾ ਕੰਮ ਕਰਦਾ ਹੈ। ਸੋਨੇ ਦੀ ਸਫਾਈ ਦੀ ਸੇਵਾ ਦਾ ਕੰਮ ਅਗਲੇ ਦਸ ਦਿਨ ਤੱਕ ਚੱਲੇਗਾ। ਇਸ ਸਫਾਈ ਦੇ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਦੇ ਗੁੰਬਦਾਂ ਉੱਤੇ ਲੱਗੇ ਸੋਨੇ ਦਾ ਰੰਗ ਹੋਰ ਵੀ ਨਿਖਰ ਉੱਠੇਗਾ ਅਤੇ ਇਸ ਦੀ ਖੂਬਸੂਰਤੀ ਦੇ ਵਿੱਚ ਚਾਰ ਚੰਨ ਲੱਗ ਜਾਣਗੇ। ਸੋਨੇ ਦਾ ਨਿਖਾਰ ਇੱਥੇ ਆਉਣ ਵਾਲੇ ਸ਼ਰਧਾਲੂਆਂ ਨੂੰ ਸਹਿਜੇ ਹੀ ਆਕਰਸ਼ਿਤ ਕਰਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਸ਼੍ਰੀ ਗੁਰੂ ਰਾਮਦਾਸ ਜੀ ਨੇ ਸੰਨ ਪੰਦਰਾਂ ਸੌ ਸਤਵੰਜਾ ਦੇ ਵਿੱਚ ਰੱਖੀ ਸੀ। ਸੋਲਾਂ ਅਗਸਤ ਸੋਲਾਂ ਸੌ ਚਾਰ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਨੂੰ ਸਥਾਪਿਤ ਕੀਤਾ ਗਿਆ। ਸਿੱਖ ਸਾਮਰਾਜ ਦੇ ਸੰਸਥਾਪਕ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਦੇ ਉੱਪਰੀ ਫਲੋਰ ਤੇ ਸਾਢੇ ਸੱਤ ਸੌ ਕਿਲੋ ਸ਼ੁੱਧ ਸੋਨਾ ਚੜਾਇਆ ਸੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News18.